Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਨੂੰ ਰੋਜ਼ਾਨਾ ਨਵੇਂ ਨਵੇਂ ਆਉਂਦੀਆਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਅੱਜ ਜੋ ਅਸੀਂ ਤੁਹਾਨੂੰ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਦੇਣ ਜਾ ਰਹੇ ਹਾਂ, ਉਹ ਹੈ ਅੰਮ੍ਰਿਤਸਰ ਦੇ ਵਿੱਚ ਡਿਸਟਰਿਕਟ ਤੇ ਸੈਸ਼ਨ ਜੱਜ ਦੀ ਜੋ ਰਿਕਰੂਟਮੈਂਟ ਆਈ ਆ, ਉਸ ਵਿੱਚ ਜੋ ਕੁੱਲ ਸੱਠ ਵੈਕੰਸੀਆਂ ਆਊਟ ਹੋਈਆਂ ਨੇ। ਤਿੰਨ ਫਰਵਰੀ ਨੂੰ ਇਹ ਪੋਸਟ ਆਈ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਤੁਹਾਡੇ ਕੋਲ ਏਜ ਲਿਮਿਟ ਹੋਣੀ ਚਾਹੀਦੀ ਹੈ, ਉਹ ਅਠਾਰਾਂ ਤੋਂ ਪੈਂਤੀ ਸਾਲ ਦੀ ਹੈ ਤੇ ਨਾਲ ਹੀ ਏਜ ਰਿਲੈਕਸੇਸ਼ਨ ਵੀ ਇਸ ਵਿੱਚ ਤੁਹਾਨੂੰ ਦਿੱਤੀ ਗਈ ਹੈ। ਸੋ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਡੇਟਸ ਨੇ ਰੱਖੀਆਂ ਗਈਆਂ ਨੇ, ਉਹ ਹੀ ਤੁਸੀਂ ਫਾਰਮ ਨੂੰ ਗਿਆਰਾਂ ਫਰਵਰੀ ਤੱਕ ਅਪਲਾਈ ਕਰ ਸਕਦੇ ਹੋ। ਵੈਕੰਸੀ ਦੀ ਗੱਲ ਕਰ ਲਈਏ ਹੁਣ ਇਸ ਵਿੱਚ ਤਾਂ ਕਲਾਸ ਸਿਕਸ ਫੋਰਥ ਤੱਕ ਪੀਅਨ ਦੀ ਚੌਵੀ ਰਿਕਰੂਟਮੈਂਟ ਹੈ, ਜਿਸ ਵਿੱਚ ਤੁਹਾਡੇ ਕੋਲੇ ਅੱਠਵੀਂ ਪਾਸ ਹੋਣਾ ਜ਼ਰੂਰੀ ਹੈ। ਨਾਲ ਹੀ ਕਲਾਸ ਫੋਰਥ ਦੇ ਵਿੱਚ ਪੀਅਨ ਦੀਆਂ ਇੱਕ ਹੋਰ ਰਿਕਰੂਟਮੈਂਟ ਹੈ, ਉਸ ਵਿੱਚ ਪੱਚੀ ਪੋਸਟਾਂ ਨੇ, ਉਸ ਵਿੱਚ ਤੁਹਾਡੇ ਕੋਲ ਅੱਠਵੀਂ ਪਾਸ ਹੋਣਾ ਜ਼ਰੂਰੀ ਹੈ। ਤੇ ਜੋ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਨੇ ਗਿਆਰਾਂ, ਉਸ ਵਿੱਚ ਤੁਹਾਡੇ ਕੋਲ ਦਸਵੀਂ ਦੀ ਨੌਲੇਜ ਹੋਣੀ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਪੇ ਸਕੇਲ ਦੀ ਗੱਲ ਕਰ ਲਈਏ ਤਾਂ ਅਠਾਰਾਂ ਹਜ਼ਾਰ ਇਸ ਦੀ ਪੇ ਸਕੇਲ ਰਹੂਗੀ। ਇਸ ਦਾ ਜੋ ਇੰਟਰਵਿਊ ਹੋਣਾਗਾ, ਉਹ ਵੀਹ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਦੇ ਵਿੱਚ ਵਿੱਚ ਹੋਣਾਗਾ। ਤੇ ਤੁਸੀਂ ਇੱਦਾਂ ਹੀ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਸਾਡੇ ਕੋਲ ਲੈ ਸਕਦੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਸੋ ਜਿਨ੍ਹਾਂ ਦੀ ਵੀ ਐਲੀਜੀਬਿਲਿਟੀ ਆ, ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਅੱਠਵੀਂ ਪਾਸ ਤੇ ਦਸਵੀਂ ਪਾਸ ਲਈ ਪੋਸਟ ਆ। ਤੁਸੀਂ ਘਰ ਬੈਠੇ ਸਾਡੇ ਕੋਲੋਂ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ। ਧੰਨਵਾਦ।